ਨਹੀਂ, ਇੱਕ ਮਿੰਟ ਵੀਰ, ਵੀਡੀਓ ਬੰਦ ਕਰਨ ਦਾ ਮਤਲਬ ਨਹੀਂ ਤੇਰਾ ਕੋਈ ਕਿਸੇ ਦੀ ਵੀਡੀਓ ਨਹੀਂ। ਬਾਬਾ ਜੀ, ਨਹੀਂ ਭਾਜੀ, ਫੋਨ ਖੋਹਣ ਦਾ ਮਤਲਬ ਨਹੀਂ ਤੁਹਾਡਾ ਕਿਸੇ ਦਾ। ਨਹੀਂ ਵੀਰ, ਵੀਰ, ਮੈਂ ਫੋਟੋ ਪਿੱਛੇ ਪਾੜ ਜਾਏਗੀ ਸਾਨੂੰ।
ਵੀਡੀਓ ਬੰਦ ਕਰ ਲੈ, ਫੋਨ ਨਾ ਖੋਹਣ ਦੇ। ਭਰਾ, ਅਸੀਂ ਤੈਨੂੰ ਇਹ ਕਹਿੰਦੇ ਵੀਡੀਓ ਬੰਦ ਕਰ ਲੈ, ਹੋਰ ਗੱਲ ਕੋਈ ਨਹੀਂ।
ਨਹੀਂ ਨਹੀਂ, ਆ ਸੇਵਾ ਤੁਹਾਡਾ। ਕਿਸੇ ਦਾ ਫੋਨ ਫੜਨ ਦਾ ਮਤਲਬ ਨਹੀਂ ਮੇਰਾ ਵੀਰ, ਕਿਸੇ ਦਾ ਹੀ। ਅਰਮਾਨ ਕੱਢ ਸਾਡੇ।
ਬੋਲੋ ਨਾ।
ਕਿਸੇ ਦਾ ਫੋਨ ਖੋਹਣ ਦਾ ਮਤਲਬ ਨਹੀਂ ਤੁਹਾਡਾ।
ਗੱਲ ਕਰਨੇ, ਗੱਲ ਕਰਨੇ ਯਾਰ, ਵੀਡੀਓ ਨਾ ਬੰਦ।
ਹੁਣ ਗੱਲ ਵੀਡੀਓ ਬਣਾ ਕੇ
ਬਾਪੂ ਜੀ, ਕੀ ਕਰਨ ਤੋੜਨਾ ਵਾ?
ਕਰਨ
ਤੇ ਚੁੱਕ ਲਓ ਕੋਈ ਗੰਦ
ਜਿਹੜੇ ਮੈਨੇਜਰ ਸਾਹਿਬ ਆਪਡੇ ਕਰਨ, ਉਧਰ ਘੁਮਾ ਫੋਨ ਆ, ਮੈਨੇਜਰ ਆਪਡੇ ਕਰਨ।
ਆ ਮੈਨੇਜਰ ਸਾਹਿਬ ਦੀ ਬਣਾਓ।
ਕਰੋ ਕਰੋ ਫਤਿਹ।
ਉਹ ਸੰਤਾਂ ਦੀ ਤਸਵੀਰ ਫੜਿਓ ਓਏ, ਤਸਵੀਰ ਫੜਿਓ ਸੰਤਾਂ ਦੀ, ਸੰਤਾਂ ਦੀ ਤਸਵੀਰ ਫੜੋ।
ਸੰਤਾਂ ਦੇ ਫੋਟੋ। ਨਹੀਂ ਭਾਈ, ਨਹੀਂ ਵੀਰ,
ਫੋਨ ਨਹੀਂ ਖੋ ਸਕਦਾ ਭਰਾ, ਫੋਨ ਨਹੀਂ
ਆਪਾਂ ਆਪਣੀ ਸੇਫਟੀ ਵਾਸਤੇ ਬਣਾਈ, ਆਪਾਂ ਕੋਈ ਗਲਤ ਨਹੀਂ ਬਣਾਉਂਦੇ।
ਗਲਤ ਨਹੀਂ ਜੇ ਕਰਨ।
ਨਹੀਂ ਵੀਰ, ਸਾਡੇ ਨਾਲ ਗਲਤ ਹੁੰਦੇ ਆ।
ਸਾਡੇ ਨਾਲ ਗਲਤ ਔਰ ਧੱਕਾ ਹੋਣ ਡਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੰਤਾਂ ਦਾ ਵੀ
ਇੱਥੇ ਧੱਕਾ ਡੇ ਕਰਨ ਕੋਈ।
ਸੰਤਾਂ ਦੀਆਂ ਫੋਟੋਆਂ ਤੇ ਵਿਵਾਦ ਕਰਨ ਡਏ ਆ ਇਹ।
ਆ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਪਹੂਵਿੰਡ ਸਾਹਿਬ।
ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਉਹ ਸੰਗਤ ਇਤਰਾਜ਼ ਕਰਦੀ ਹੈ, ਜਾਂ ਤਾਂ ਗੁਰੂਆਂ ਦੀ ਫੋਟੋ ਜਾਂ ਬਾਬਾ ਦੀਪ ਸਿੰਘ ਦੀ ਫੋਟੋ।
ਓਏ ਆ ਕੇ ਲਵੇਟੀ ਜਾਂਦਾ ਵਾ। ਉਹ ਬਾਪੂ ਜੀ, ਉਹਦੇ ਸੰਤ ਵਾ, ਕੌਣ ਆ ਉਹ?
ਅੱਛਾ, ਤਾਂ ਬੰਦੀ ਸਿੰਘਾਂ ਦੀਆਂ ਫੋਟੋ ਨਹੀਂ ਲਾਉਣੀਆਂ? ਸੰਗਤ ਕਹਿੰਦੀ ਸੰਤਾਂ ਦੀ ਫੋਟੋ ਨਹੀਂ ਲਾਉਣੀ।
ਸਿੱਖਾਂ ਦੇ ਨਹੀਂ ਆ? ਮੈਨੂੰ ਇਹ ਦੱਸੋ, ਸਿੱਖਾਂ ਦੇ ਨਹੀਂ ਆ ਯਾਰ?
ਫਿਰ ਬਹਿਸ ਵਾਲੀ ਗੱਲ ਹੋ ਗਈ। ਸੰਗਤ ਇਤਰਾਜ਼ ਕਰਦੀ ਹੈ, ਮੈਨੇਜਮੈਂਟ ਦਾ, ਸਾਡਾ ਮੈਨੇਜਮੈਂਟ ਦਾ ਫੈਸਲਾ ਹੈ ਕਿ ਗੁਰਦੁਆਰੇ ਦੇ ਅੰਦਰ ਜਾਂ ਬਾਬਾ ਦੀਪ ਸਿੰਘ ਦੀ ਫੋਟੋ ਜਾਂ ਗੁਰੂਆਂ ਦੀ ਫੋਟੋ।
ਕਿਹੜੀ? ਨਹੀਂ ਨਹੀਂ, ਇਹ ਨਹੀਂ ਨਹੀਂ, ਸੰਤਾਂ ਦੀ ਫੋਟੋ ਨਹੀਂ ਲੱਗ ਸਕਦੀ।
ਨਹੀਂ ਲੱਗੇ,
ਕਿਉਂ ਨਹੀਂ ਲੱਗੂਗੀ?
ਆ ਵੇ ਓਏ, ਨਹੀਂ ਨਹੀਂ, ਕਾਹਦੇ ਲਈ ਨਹੀਂ ਲੱਗ ਸਕਦੀ
ਕਿਉਂ ਨਹੀਂ ਲੱਗੂਗੀ
ਨਹੀਂ
ਸੰਤਾਂ ਦੀ
ਸੰਤਾਂ ਦੀ ਫੋਟੋ?
ਲੱਗੇਗੀ।
ਫੋਟੋ?
ਫਿਰ ਬਹਿਸ ਵਾਲੀ ਗੱਲ ਹੋ ਗਈ। ਇੱਥੇ ਲੱਗੇਗੀ ਜਾਂ ਗੁਰੂਆਂ ਦੀ ਜਾਂ ਬਾਬਾ ਦੀਪ ਸਿੰਘ ਦੀ ਫੋਟੋ। ਨਹੀਂ ਲੱਗੇਗੀ, ਸਾਡੀ ਮਰਜ਼ੀ ਹੈ।
ਨਹੀਂ, ਤੁਹਾਡੀ ਕਿੱਦਾਂ ਹੋ ਗਈ?
ਮਰਜ਼ੀ ਹੈ, ਬਿਲਕੁਲ ਸਾਡੀ ਮਰਜ਼ੀ ਹੈ।
ਨਹੀਂ, ਇਹ ਤੇ Panth ਦਾ ਵਾ।
ਬਿਲਕੁਲ ਨਹੀਂ ਨਾ, ਇੱਥੇ ਮੈਨੇਜਮੈਂਟ ਦਾ, Panth ਦੀ ਕਿਵੇਂ ਹੋ ਗਿਆ?
ਨਹੀਂ ਨਹੀਂ ਨਹੀਂ, ਇਹ ਤੇ Panth ਦਾ।
ਅਸੀਂ ਸਾਰੇ Panth ਦੇ ਹਾਂ।
ਤੁਹਾਨੂੰ ਸੇਵਾ ਦਿੱਤੀ ਆ ਜੀ, ਸੇਵਾ ਦਿੱਤੀ ਤੁਹਾਨੂੰ
ਨਹੀਂ ਹੋਏਗੀ, ਬਹਿਸ ਨਹੀਂ ਕਰਨੀ, ਇੱਥੇ ਨਹੀਂ ਲੱਗੇਗੀ ਫੋਟੋਗ੍ਰਾਫ। ਤੁਸੀਂ ਲਾਓਗੇ ਮੈਂ ਲਾ ਦਾਂਗਾ, ਤੁਸੀਂ ਲਾਓਗੇ ਫੋਟੋ ਮੈਂ ਲਾਵਾਂਗਾ, ਨਹੀਂ ਲੱਗੇਗੀ।
ਆ। ਹੈ ਜੀ। ਚਲੋ ਇੱਥੇ ਲਿਆ ਫੋਟੋ ਯਾਰ।
ਇੱਥੇ ਫੋਟੋ ਲਾਓ ਓਏ।
ਆਓ ਆਓ ਮੇਰੇ
ਲਾਓ, ਲੱਗੀ ਸੰਤਾਂ ਦੀ ਫੋਟੋ, ਲਾ ਦੋ, ਲਾ ਦੋ।
ਆਪਣਾ ਬਣਾਈ ਵੀਡੀਓ, ਬਣਾਈ
ਵੀਡੀਓ ਬਣਾਓ, ਆ ਵੀਡੀਓ ਬਣਾਓ, ਸੰਤਾਂ ਦੀ ਫੋਟੋ ਲਾਉਂਦਾ। ਕਹਿੰਦਾ ਸਾਡੀ ਮੇਰੀ ਮਾਲਕੀ ਇੱਥੇ ਗੁਰਦੁਆਰੇ ਆਹੋ ਪ੍ਰਧਾਨ ਜੀ।
ਚਲੋ ਆ ਜਾਓ, ਆ ਜਾਓ,
ਲਾਓ ਸੰਤਾਂ ਦੀ ਫੋਟੋ।
ਆ ਜਾਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੱਥ ਨਾ ਲਾਈ,
ਵਾਹਿਗੁਰੂ ਜੀ ਬੋਲੇ ਸੋ ਨਿਹਾਲ।
ਲਾ ਹੱਥ, ਉੱਚੀ ਕਰ।
ਹੱਥ ਨਾ ਲਾਉਣ ਦੀ ਓਏ।
ਖਾਲਿਸਤਾਨ ਜਿੰਦਾਬਾਦ।
ਯਾਰ ਫੇਰ ਪੜ੍ਹਨਗੇ, ਫੇਰ ਚੰਗੇ ਰਹਾਂਗੇ।
ਫੋਟੋ ਨਾ ਲਾ, ਤੂੰ ਫੋਟੋ ਨਾ ਲਾਓ। ਤੁਹਾਨੂੰ ਪਤਾ ਸੰਤਾਂ ਦੀ ਫੋਟੋ ਨੂੰ ਹੱਥ ਪਾਉਂਦੇ ਆ ਅਗਲਾ, ਤੁਸੀਂ ਐਵੇਂ ਖਲੋਤੇ ਜੇ।
ਨਹੀਂ।
ਆਪਣੇ ਆਪ ਨੂੰ ਸਿੱਖ ਕਹਾਉਂਦੇ ਤੁਸੀਂ?
ਆਹੋ ਆਹੋ, ਮੈਂ ਮੇਰੇ ਨਾਲ ਗੱਲ ਕਰ। ਨਹੀਂ, ਨਹੀਂ ਲੱਗੇਗੀ, ਨਹੀਂ ਲੱਗੇਗੀ, ਨਹੀਂ ਲੱਗੇਗੀ। ਤੂੰ ਕੌਣ ਕਹਿੰਦਾ ਮੈਂ ਸਿੱਖ ਨਹੀਂਗਾ? ਲਾਓ ਇਹਨੂੰ, ਲਾ ਜਾਓ।
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ ਫੋਟੋ ਬਾਹਰ।
ਹੱਥ ਮੈਂ ਫੋਟੋ ਨੂੰ
ਨਹੀਂ।
ਫੋਟੋ ਲਾ ਇੱਕ ਦਿਲ ਸਿਰ ਲਾ, ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਨਹੀਂ ਲੱਗੇਗੀ। ਨਹੀਂ, ਨਹੀਂ
ਤੇ ਮੈਂ ਫੜਾ ਫੜ ਫੋਟੋ ਲਾ, ਲਾ ਤਾਂ ਕਰਕੇ ਟੰਗ ਦੇ।
ਕਿ ਨਹੀਂ ਲਾਉਣੀ ਫੇਰ?
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਭਾਜੀ, ਫੇਰ ਤੁਹਾਨੂੰ ਪਿਆਰ ਨਾਲ ਕਹਿੰਦੇ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹਣ ਕਦੀ ਕੋਹ।
ਜਰਮਨ।
ਓਏ, ਉਹ ਫੋਟੋ ਇੱਥੇ ਲਿਆਓ, ਉਹ ਫੋਟੋ ਫੜ।
ਫੋਟੋ ਲਾ ਯਾਰ, ਮੈਂ ਤਾਂ ਕਰੇ।
ਨਹੀਂ, ਹੱਥ ਨਹੀਂ ਚੁੱਕੇਗਾ, ਹੱਥ ਨਹੀਂ ਚੁੱਕੇਗਾ। ਲਾ ਜਾਓ ਫੋਟੋ ਬਾਹਰ।
ਹੱਥ ਮੈਂ ਫੋਟੋ ਨੂੰ
ਨਹੀਂ।
ਫੋਟੋ ਲਾ ਇੱਕ ਦਿਲ ਸਿਰ ਲਾ, ਫੋਟੋ ਲਾ ਯਾਰ, ਮੈਂ ਰੱਖ ਉੱਤੇ।
ਨਹੀਂ ਲੱਗੇਗੀ।
ਤੇ ਮੈਂ ਫੜਾ ਫੜ ਫੋਟੋ ਲਾ, ਲਾ ਤਾਂ ਕਰਕੇ ਟੰਗ ਦੇ।
ਕਿ ਨਹੀਂ ਲਾਉਣੀ ਫੇਰ?
ਫੋਟੋ ਹੋ ਇੱਕ।
ਬਾਈ ਯਾਰ, ਪਿਆਰ ਨਾਲ ਯਾਰ, ਪਿਆਰ ਨਾਲ।
ਪਿਆਰ ਨਾਲ ਭਾਜੀ, ਧੱਕੇ ਤੁਸੀਂ ਮਾਰਨ ਡਿਆ ਤੁਸੀਂ ਸਾਨੂੰ।
ਭਾਜੀ, ਅਸੀਂ ਨਹੀਂ ਮਾਰੇ।
ਕਿਉਂ ਨਹੀਂ ਮਾਰੇ?
ਕਿੰਨੇ ਮਾਰੇ?
ਸਾਰਾ ਤੰਬੂ ਪੁੱਟਿਆ ਹੋਇਆ, ਵੀਡੀਓ ਹੈਗੀ ਸਾਡੇ ਕੋਲ।
ਭਾਜੀ, ਫੇਰ ਤੁਹਾਨੂੰ ਪਿਆਰ ਨਾਲ ਕਹਿੰਦੇ।
ਪਿਆਰ ਨਾਲ ਕਿੱਥੋਂ? ਤੁਸੀਂ ਤੇ ਸਵੇਰ ਦੀਆਂ ਫੋਟੋਆਂ ਖੋਹਣ ਕਦੀ ਕੋਹ।
ਜਰਮਨ।
ਬਾਣੀ ਅਖੰਡ ਬਾਣੀ ਤੋਂ।
ਇਹ ਕੌਣ ਸੀ?
ਇਹਨਾਂ ਗੱਲ ਪੈ ਗਈ। ਕੈਪਟਨ ਹੀ ਹੋਣਾ, ਕੋਈ ਕਰਨਲ ਹੀ ਹੋਣਾ।
ਓਹੋ।
ਹੈ ਕੌਣ ਮੇਰਾ ਸਿੰਘ ਆ?
ਵਾਹਿਗੁਰੂ, ਦਰਸ਼ਨ ਚਾਰ ਹੋ ਗਿਆ, ਫਿਰ ਚਲੇ ਗਏ ਇੱਥੋਂ?
ਹਾਂ, ਹੋ ਗਿਆ।
ਉਹ ਗੱਡੀ।
ਹਾਂ, ਕੌਣ ਗੱਡੀ ਚਲਾਉਣੇ?
ਉਹ ਬੁੱਢਾ ਹੋਣਾ।
ਕਰਨ ਵਾਲੇ ਗਿਆ ਵਾ।
ਉਹਦੇ ਗੱਲ ਪੈ ਗਿਆ।
ਪਤਾ ਨਹੀਂ ਕੋਈ, ਪਤਾ ਨਹੀਂ ਪੈ ਗਈ ਕੋਈ।
ਪੈ ਗਿਆ ਉਹ ਲਹੂ ਉਹਦੇ ਨੇ।
ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨੂੰ ਤਾਂ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ।
ਸੰਗਤ ਪੈ ਗਈ ਆ।
ਬਾਪੂ ਨੇ।
ਹਾਂ।
ਕੀ ਚੱਕਰ, ਕੋਈ ਗੱਲ ਹੋਈ?
ਇਹ ਫੋਟੋਆਂ ਨਹੀਂ ਸੀ, ਉਹ ਸੰਗਤਾਂ ਦੀਆਂ ਫੋਟੋਆਂ ਲਾਉਂਦੇ ਆ।
ਕੱਲ ਨੇ ਫੋਟੋ ਲਾਤੀ ਨਾ।
ਅੱਛਾ, ਇਹ ਆਂਦਾ ਮੈਂ ਲੱਗਣ ਨਹੀਂ ਦੇਣਗਾ ਇੱਥੇ, ਮੈਂ ਹੀ ਮੈਂ ਆ, ਕੋਈ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਕੱਲ ਹੀ ਤੇਰਾ ਹੋਇਆ ਸੀ।
Panth ਨਹੀਂ ਹੈਗਾ ਇੱਥੇ, ਮੈਂ ਹੀ ਮੈਂ ਆ।
ਉਹ ਵਾਹਵਾ ਇਸ਼ੂ ਜਿਹਾ ਬਣਿਆ ਬੜਾ ਮੋਬਾਈਲਾਂ ਤੇ ਚੱਲਣ ਦਿਆ।
ਤੇ ਆ ਗਿਆ ਕਾਬੂ ਹੁਣ।
ਠੀਕ ਆ। ਉਹ ਕੱਲ ਵੀ ਥੋੜਾ ਇਸ਼ੂ ਹੋਇਆ ਸੀ।
ਚੱਲੀਏ ਆਪਾਂ।
ਥੋੜਾ ਜਿਹਾ ਦੋ ਲੰਘ ਲਓ।
ਲੰਘ ਗਏ ਆਪਾਂ, ਚੱਲੀਏ ਆਪਣੇ ਲੰਘ ਚ ਵੇਖੀ ਜਾਂਦੇ ਕੀ ਬਣਦਾ।